ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਪੱਚੀ ਵੱਡੀਆਂ ਖਬਰਾਂ ਤੇ। ਸੀਐਮ ਭਗਵੰਤ ਮਾਨ ਨੇ ਕ੍ਰਾਂਤੀਕਾਰੀ ਯੋਧਾ ਸ਼ਹੀਦ ਰਾਜਗੁਰੂ ਜੀ ਦੇ ਜਨਮ ਦਿਵਸ ਮੌਕੇ ਸਤਿਕਾਰ ਸਹਿਤ ਕੀਤਾ ਪ੍ਰਣਾਮ। ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿਣ ਦੌਰਾਨ ਸੁਰੱਖਿਆ ਦੀ ਮੰਗ ਕਰਨ ਵਾਲੇ ਲੋਕਾਂ ਦੇ ਵੱਧਦੇ ਮੁੱਦੇ ਤੇ ਹਰਿਆਣਾ ਅਤੇ ਪੰਜਾਬ ਸਰਕਾਰਾਂ ਤੋਂ ਮੰਗਿਆ ਵਿਸਤ੍ਰਿਤ ਜਵਾਬ। ਚੰਡੀਗੜ੍ਹ ਦੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਨਾਂਦੇੜ ਸਾਹਿਬ ਤੇ ਅਯੋਧਿਆ ਲਈ ਉਡਾਣਾਂ ਸ਼ੁਰੂ ਕਰਨ ਨੂੰ ਲੈ ਕੇ ਦੋ ਏਅਰਲਾਈਨਜ਼ ਨੇ ਮੰਗੇ ਸਲਾਟ। ਅੰਮ੍ਰਿਤਸਰ ਵਿੱਚ ਅਮਰੀਕਾ ਦੇ ਪੀਆਰ ਨੌਜਵਾਨ ਨੂੰ ਘਰ ਦੇ ਅੰਦਰ ਵੜ ਹਮਲਾਵਰਾਂ ਨੇ ਮਾਰੀਆਂ ਗੋਲੀਆਂ, ਸੀਸੀਟੀਵੀ ਵਿੱਚ ਹੋਏ ਕੈਦ। ਅੰਮ੍ਰਿਤਸਰ ਗੋਲੀਕਾਂਡ ਮਾਮਲੇ ਸੰਬੰਧੀ ਪੰਜਾਬ ਦੇ ਡੀਜੀਪੀ ਨੇ ਜਾਰੀ ਕੀਤੇ ਆਦੇਸ਼, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਦੋਸ਼ੀਆਂ ਨੂੰ ਜਲਦ ਫੜਨ ਦੀਆਂ ਦਿੱਤੀਆਂ ਹਦਾਇਤਾਂ। ਅੰਮ੍ਰਿਤਸਰ ਵਿੱਚ ਐਨਆਰਆਈ ਤੇ ਗੋਲੀ ਚੱਲਣ ਮਾਮਲੇ ਵਿੱਚ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪੁਲਿਸ ਕਮਿਸ਼ਨਰ ਨਾਲ ਕੀਤੀ ਗੱਲਬਾਤ, ਕਿਹਾ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਗੋਲੀ ਚਲਾਉਣ ਵਾਲੇ ਦੋਸ਼ੀਆਂ ਤੇ ਕੀਤੀ ਜਾਵੇਗੀ ਕਾਰਵਾਈ। ਖੰਨਾ ਵਿਖੇ ਪੰਜ ਸਾਲ ਪੁਰਾਣੇ ਬਹੁ ਚਰਚਿਤ ਵਕੀਲ ਕਤਲ ਮਾਮਲੇ ਵਿੱਚ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਦੇ ਏਐਸਆਈ ਦੇ ਖਿਲਾਫ ਐਫਆਈਆਰ ਦਰਜ ਕਰਨ ਦੇ ਦਿੱਤੇ ਹੁਕਮ। ਮੋਹਾਲੀ ਪੁਲਿਸ ਨੇ ਕਾਰ ਔਨ ਬਾਰ ਮੁਹਿੰਮ ਚਲਾਈ, ਪੈਂਤੀ ਵਾਹਨ ਜ਼ਬਤ ਕੀਤੇ ਗਏ, ਨਾਲ ਹੀ ਵਾਹਨਾਂ ਵਿੱਚ ਸ਼ਰਾਬ ਪੀਣ ਵਾਲੇ ਲੋਕਾਂ ਤੇ ਕੱਸਿਆ ਸ਼ਿਕੰਜਾ। ਜ਼ੀਰਕਪੁਰ ਪੁਲਿਸ ਨੇ ਟ੍ਰੈਫਿਕ ਨਿਯਮਾਂ ਨੂੰ ਛਿੱਕੇ ਟੰਗ ਕੇ ਜਨਤਕ ਥਾਵਾਂ ਤੇ ਸ਼ਰਾਬ ਪੀਣ ਵਾਲੇ ਲੋਕਾਂ ਨੂੰ ਪਾਈ ਨੱਥ, ਕਈ ਦੇ ਅੱਧੀ ਰਾਤ ਸਮੇਂ ਕੱਟੇ ਚਲਾਨ। ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਵੱਲੋਂ ਕਲਾਨੌਰ ਦੇ ਡੇਰਾ ਬਾਬਾ ਨਾਨਕ ਦਾ ਕੀਤਾ ਗਿਆ ਦੌਰਾ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਵਿਖੇ ਹੋਏ ਨਤਮਸਤਕ। ਲੁਧਿਆਣਾ ਪੁਲਿਸ ਨੇ ਛੇ ਸੌ ਗ੍ਰਾਮ ਅਫੀਮ ਤੇ ਬਿਆਲੀ ਕਿਲੋ ਚੂਰਾ ਪੋਸਤ ਸਮੇਤ ਪਿੰਡ ਲਾਪਰਾ ਖੰਨਾ ਦੇ ਰਹਿਣ ਵਾਲੇ ਰਹੀਮਦੀਨ ਖਾਨ ਉਰਫ ਬੱਬੂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਵਿਖੇ ਐਸਜੀਪੀਸੀ ਦਫ਼ਤਰ ਵਿੱਚ ਕਤਲ ਕਰਨ ਵਾਲਾ ਮੁੱਖ ਮੁਲਜ਼ਮ ਸੁਖਬੀਰ ਸਿੰਘ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਕੂੜੇ ਨੂੰ ਮੈਨੇਜ ਕਰਨ ਵਿੱਚ ਲਗਾਤਾਰ ਫੇਲ ਸਾਬਿਤ ਹੋ ਰਿਹਾ ਜਲੰਧਰ ਨਿਗਮ, ਪੰਜਾਬ ਸਰਕਾਰ ਨੇ ਹੁਣ ਡੀਸੀ ਨੂੰ ਸੌਂਪੀ ਜ਼ਿੰਮੇਵਾਰੀ। ਫਿਰੋਜ਼ਪੁਰ ਵਿਖੇ ਨਸ਼ੇ ਨੇ ਉਜਾੜਿਆ ਇੱਕ ਹੋਰ ਘਰ, ਨੌਜਵਾਨ ਦੀ ਟੀਕਾ ਲਾਉਣ ਕਾਰਨ ਹੋਈ ਮੌਤ। ਲੁਧਿਆਣਾ ਵਿਖੇ ਘਰ ਦੇ ਬਾਹਰ ਖੇਡ ਰਹੇ ਡੇਢ ਸਾਲ ਦੇ ਬੱਚੇ ਨੂੰ ਕਾਰ ਚਾਲਕ ਨੇ ਕੁਚਲਿਆ, ਸੀਸੀਟੀਵੀ ਵਿੱਚ ਘਟਨਾ ਹੋਈ ਕੈਦ। ਜਲਾਲਾਬਾਦ ਵਿਖੇ ਦਬੰਗ ਨੇ ਨਸ਼ਾ ਤਸਕਰਾਂ ਦੀ ਬਣਾ ਲਈ ਲਿਸਟ ਤੇ ਕਰਤੀ ਸ਼ਰੇਆਮ ਅਨਾਉਂਸਮੈਂਟ, ਕਹਿੰਦੇ ਸੁਧਰ ਜਾਓ। ਜਲੰਧਰ ਵਿੱਚ ਰੇਲ ਗੱਡੀ ਦੀ ਚਪੇਟ ਵਿੱਚ ਆਇਆ ਚਾਲੀ ਸਾਲਾ ਵਿਅਕਤੀ, ਹੋਈ ਮੌਤ, ਆਤਮ ਹੱਤਿਆ ਜਾਂ ਹਾਦਸਾ, ਪੁਲਿਸ ਕਰ ਰਹੀ ਜਾਂਚ। ਬਟਾਲਾ ਦੇ ਪਿੰਡ ਧਾਰੀਵਾਲ ਪੋਜਾ ਦੇ ਇੱਕ ਵੀਹ ਸਾਲਾ ਨੌਜਵਾਨ ਦੀ ਅਮਰੀਕਾ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਹੋਈ ਮੌਤ, ਪਰਿਵਾਰ ਨੇ ਕਰਜ਼ਾ ਚੁੱਕ ਭੇਜਿਆ ਸੀ ਰੋਜੀ ਰੋਟੀ ਕਮਾਉਣ ਲਈ।
ਮੋਗਾ ਵਿਖੇ ਦਿਨ ਦਿਹਾੜੇ ਪੈਟਰੋਲ ਪੰਪ ਤੇ ਤੇਲ ਪਵਾਉਣ ਆਏ ਦੋ ਮੋਟਰਸਾਈਕਲ ਸਵਾਰਾਂ ਨੇ ਪੰਪ ਦੇ ਕਰਿੰਦੇ ਤੋਂ ਖੋਹੇ ਪੈਸੇ, ਸੀਸੀਟੀਵੀ ਵਿੱਚ ਘਟਨਾ ਹੋਈ ਕੈਦ। ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਗੁਜਰਦੇ ਸੱਕੀ ਕਿਰਨ ਵਾਲੇ ਵਿੱਚ ਗੁੱਜਰ ਭਾਈਚਾਰੇ ਦੀਆਂ ਪੰਦਰਾਂ ਮੱਝਾਂ ਪਾਣੀ ਵਿੱਚ ਡੁੱਬਣ ਕਾਰਨ ਮਰ ਗਈਆਂ, ਜਦਕਿ ਤੀਹ ਮੱਝਾਂ ਕਿਰਨ ਨਾਲੇ ਵਿੱਚ ਲਾਪਤਾ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਡੇਂਗੂ ਦੇ ਮਾਮਲੇ ਪਚੱਤਰ ਫੀਸਦੀ ਵਧੇ। ਦੋ ਹਜ਼ਾਰ ਤੇਈ ਦੇ ਪਿਛਲੇ ਛੇ ਮਹੀਨਿਆਂ ਵਿੱਚ ਆਏ ਸੀ ਅਠਾਰਾਂ ਹਜ਼ਾਰ ਨੌਂ ਸੌ ਇਕੱਤੀ ਮਾਮਲੇ, ਜੁਲਾਈ ਮਹੀਨੇ ਵਿੱਚ ਹੀ ਵਧੇ ਪੰਜਾਹ ਫੀਸਦੀ ਮਾਮਲੇ। ਕੋਲਕਾਤਾ ਰੇਪ ਕਤਲ ਮਾਮਲੇ ਵਿੱਚ ਬਰਨਾਲਾ ਵਿਖੇ ਔਰਤਾਂ ਨਾਲ ਘਟਨਾਵਾਂ ਨੂੰ ਲੈ ਕੇ ਕੱਢੀ ਗਈ ਮਹਿਲਾ ਸੁਰੱਖਿਆ ਰੈਲੀ। ਸਿਟੀ ਬਿਊਟੀਫੁਲ ਚੰਡੀਗੜ੍ਹ ਵਿੱਚ ਇਸ ਵਾਰ ਮੌਨਸੂਨ ਉਮੀਦਾਂ ਤੇ ਨਹੀਂ ਉਤਰਿਆ ਖਰਾ, ਕੁਝ ਸੈਕਟਰਾਂ ਵਿੱਚ ਪੈ ਰਹੇ ਮੀਂਹ ਨੇ ਲੋਕਾਂ ਨੂੰ ਕੀਤਾ ਨਿਰਾਸ਼। ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਬਰੀਵਾਲਾ ਵਿਖੇ ਮੰਦਰ ਦੇ ਅੰਦਰ ਡੀਜੇ ਲਾ ਕੇ ਔਰਤਾਂ ਵੱਲੋਂ ਕੀਤੇ ਡਾਂਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਨੇ ਲਿਆ ਨੋਟਿਸ। ਕੁਰਾਲੀ ਵਿਖੇ ਜਨਮਾਸ਼ਟਮੀ ਦੀਆਂ ਤਿਆਰੀਆਂ ਜ਼ੋਰਾਂ ਤੇ, ਇਸ ਮੌਕੇ ਇਲਾਕੇ ਦੇ ਸਕੂਲਾਂ ਵਿੱਚ ਕਰਵਾਏ ਜਾ ਰਹੇ ਸਮਾਗਮ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।